ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਲੱਭਦੀ ਟੱਪਦੀ ਏ ਜ਼ਿੰਦਗੀ ਹੋਣੀ ਸੀ, ਮੇਰੇ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਲੱਭਦੀ ਟੱਪਦੀ ਏ ਜ਼ਿੰਦਗੀ ਹੋਣੀ ਸੀ, ਮੇਰੇ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਜੇ ਤੂੰ ਨਾ ਦੇਂਦਾ ਖੁਸ਼ੀਆਂ, ਜੇ ਤੂੰ ਨਾ ਦੇਂਦਾ ਖੁਸ਼ੀਆਂ, ਅਸਾਂ ਰੁਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਕਈ ਜਨਮ ਹੋਏ ਬਰਬਾਦ, ਨਾ ਰਸਤਾ ਮਿਲਿਆ ਏ। ਹੋਈ ਕਿਰਪਾ ਮੇਰੀ ਜ਼ਿੰਦਗੀ ਦਾ ਫੁੱਲ ਹੁਣ ਖਿਲਿਆ ਏ। ਕਈ ਜਨਮ ਹੋਏ ਬਰਬਾਦ, ਨਾ ਰਸਤਾ ਮਿਲਿਆ ਏ। ਹੋਈ ਕਿਰਪਾ ਮੇਰੀ ਜ਼ਿੰਦਗੀ ਦਾ ਫੁੱਲ ਹੁਣ ਖਿਲਿਆ ਏ। ਜੇ ਤੂੰ ਨਾ ਪਾਂਦਾ ਸਿੱਧੀ ਰਾਹ, ਜੇ ਤੂੰ ਨਾ ਪਾਂਦਾ ਸਿੱਧੀ ਰਾਹ, ਅਸਾਂ ਰੁਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ।
ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਹੋ ਭਾਵੇਂ ਲੱਖ ਜ਼ੁਬਾਨ ਇਹ ਗੁਣ ਨਹੀਂ ਗਾ ਸਕਦੀ, ਮੇਰੇ ਬਾਬਾ ਤੇਰਾ ਕਰਜ਼ ਕਦੇ ਨਾ ਚੁਕਾ ਸਕਦੀ। ਹੋ ਭਾਵੇਂ ਲੱਖ ਜ਼ੁਬਾਨ ਇਹ ਗੁਣ ਨਹੀਂ ਗਾ ਸਕਦੀ, ਮੇਰੇ ਬਾਬਾ ਤੇਰਾ ਕਰਜ਼ ਕਦੇ ਨਾ ਚੁਕਾ ਸਕਦੀ। ਜੇ ਤੂੰ ਨਾ ਦੇਂਦਾ ਠੰਡੀ ਛਾਂ, ਜੇ ਤੂੰ ਨਾ ਦੇਂਦਾ ਠੰਡੀ ਛਾਂ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਜੇ ਤੂੰ ਨਾ ਫੜਦਾ ਸਾਡੀ ਬਾਂਹ, ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਤੂੰ ਮੇਰਾ ਏ ਮੈਂ ਤੇਰਾ, ਇਹ ਰਿਸ਼ਤਾ ਟੁੱਟੇ ਨਾ। ਭਾਵੇਂ ਛੁੱਟ ਜਾਵੇ ਜੱਗ ਸਾਰਾ, ਤੇਰਾ ਦਰ ਛੁੱਟੇ ਨਾ। ਤੂੰ ਮੇਰਾ ਏ ਮੈਂ ਤੇਰਾ, ਇਹ ਰਿਸ਼ਤਾ ਟੁੱਟੇ ਨਾ। ਭਾਵੇਂ ਛੁੱਟ ਜਾਵੇ ਜੱਗ ਸਾਰਾ, ਤੇਰਾ ਦਰ ਛੁੱਟੇ ਨਾ। ਤੇਰੇ ਦਰ ਤੇ ਨਾ ਮਿਲਦੀ ਥਾਂ, ਤੇਰੇ ਦਰ ਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਲੱਭਦੀ ਟੱਪਦੀ ਏ ਜ਼ਿੰਦਗੀ ਹੋਣੀ ਸੀ, ਮੇਰੇ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਲੱਭਦੀ ਟੱਪਦੀ ਏ ਜ਼ਿੰਦਗੀ ਹੋਣੀ ਸੀ। ਮੇਰੇ ਜੀਵਨ ਦੀ ਕੋਈ ਹੋਰ ਕਹਾਣੀ ਹੋਣੀ ਸੀ। ਜੇ ਤੂੰ ਨਾ ਦੇਂਦਾ ਖੁਸ਼ੀਆਂ, ਜੇ ਤੂੰ ਨਾ ਦੇਂਦਾ ਖੁਸ਼ੀਆਂ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ, ਅਸਾਂ ਰੁੱਲ ਜਾਣਾ ਸੀ। ਕਈ ਜਨਮ ਹੋਏ ਬਰਬਾਦ, ਨਾ ਰਸਤਾ ਮਿਲਿਆ ਏ। ਹੋਈ ਕਿਰਪਾ ਮੇਰੀ ਜ਼ਿੰਦਗੀ ਦਾ ਫੁੱਲ ਹੁਣ ਖਿਲਿਆ ਏ। ਕਈ ਜਨਮ ਹੋਏ ਬਰਬਾਦ, ਨਾ ਰਸਤਾ ਮਿਲਿਆ ਏ। ਹੋਈ ਕਿਰਪਾ ਮੇਰੀ ਜ਼ਿੰਦਗੀ ਦਾ ਫੁੱਲ ਹੁਣ ਖਿਲਿਆ ਏ। ਜੇ ਤੂੰ ਨਾ ਪਾਂਦਾ ਸਿੱਧੀ ਰਾਹ, ਜੇ ਤੂੰ ਨਾ ਪਾਂਦਾ ਸਿੱਧੀ ਰਾਹ, ਅਸਾਂ ਰੁੱਲ ਜਾਣਾ ਸੀ। ਫਿਰ ਕਿਤੇ ਨਾ ਮਿਲਦੀ ਥਾਂ।